19 ਨਵੰਬਰ 2025 ਦਿਨ ਬੁੱਧਵਾਰ, ਸਮਾਂ ਸ਼ਾਮ ਦਾ, ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਤੇ ਉਸ ਰਹਿਰਾਸ ਸਾਹਿਬ ਦੇ ਪਾਠ ਦੇ ਪ੍ਰਸਾਰਣ ਦੇ ਦੌਰਾਨ YouTube channel Shiromani committee ਦਾ ਰੋਕ ਦਿੱਤਾ ਜਾਂਦਾ। ਹਵਾਲਾ ਇਹ ਦਿੱਤਾ ਜਾਂਦਾ ਕਿ ਜੀ ਕੁਝ ਨੀਤੀਗਤ ਜਿਹੜੇ ਨਿਯਮ ਨੇ ਜੀ YouTube ਦੇ, ਉਹਨਾਂ ਤੋਂ ਹਟ ਕੇ ਕੁਝ ਚੱਲਿਆ। ਹੁਣ ਸ਼੍ਰੋਮਣੀ ਕਮੇਟੀ ਹੈਰਾਨ ਕਿ ਇਹ ਕਿਵੇਂ ਹੋ ਸਕਦਾ ਹੈ? ਇਹਦੇ ਤੇ ਗੁਰਬਾਣੀ ਦਾ ਪ੍ਰਸਾਰਣ ਚੱਲਦਾ ਹੈ, ਕਥਾ ਕੀਰਤਨ ਹੁੰਦੇ ਨੇ, ਕੀਰਤਨ ਦਰਬਾਰ ਹੁੰਦੇ ਨੇ, ਵਿਚਾਰਾਂ ਹੁੰਦੀਆਂ ਨੇ, ਉਹਦੇ ਵਿੱਚ ਅਜਿਹਾ ਕਿਹੜਾ ਸ਼ਬਦ, ਕਿਹੜਾ ਅੱਖਰ ਹੈ, ਕਿਹੜਾ ਕੀ ਤੁਹਾਨੂੰ, ਇਹ ਕਿਹੜਾ ਕਿੱਥੋਂ ਆਇਆ? ਇੱਕ ਹਫ਼ਤੇ ਲਈ ਅਧਿਕਾਰਤ YouTube channel SGPC ਦੇ ਨੂੰ ਮੁਅੱਤਲ ਕੀਤਾ ਗਿਆ ਔਰ ਜਾਣਕਾਰੀ ਜਿਹੜੀ ਅਜੇ ਸਪਸ਼ਟ ਨਹੀਂ ਹੈ, ਪਰ ਆਧਾਰ ਇਹ ਮੰਨਿਆ ਜਾ ਰਿਹਾ ਹੈ ਕਿ 31 ਅਕਤੂਬਰ 2025 ਨੂੰ ਕਿਸੇ ਕਥਾ ਵਾਰਤਾ ਦੇ ਦਰਮਿਆਨ 84 ਦਾ ਜ਼ਿਕਰ ਆਉਂਦਾ ਹੈ, 1984 ਦਾ, ਕਿ ਉਸ ਹਵਾਲਾ ਦੇ ਕੇ ਕਿਤੇ ਇਹ ਰੋਕਿਆ ਗਿਆ।